ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅਸੀਂ ਅੱਜ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਅਲੌਕਿਕ ਪ੍ਰਸੰਗ, ਜੋ ਕਿ ਨਾਮ ਨਾ ਵਿਸਰੈ ਸੰਤ ਪ੍ਰਸਾਦ ਪੁਸਤਕ ਵਿੱਚੋਂ ਅਸੀਂ ਕਈ ਦਿਨਾਂ ਤੋਂ ਪੜ੍ਹ ਰਹੇ ਹਾਂ, ਆਪ ਜੀ ਨਾਲ ਇੱਕ ਪ੍ਰਸੰਗ ਸਾਂਝਾ ਕਰਨ ਜਾ ਰਹੇ ਹਾਂ। ਇਹ ਪੁਸਤਕ Sant Kartar Singh ji Kamaliye Wale ਹੁਣਾਂ ਦੀ ਲਿਖਤ ਹੈ। ਸੋ ਆਓ ਪਿਆਰ ਨਾਲ ਸਰਵਨ ਕਰਨਾ ਜੀ। ਅੱਜ ਦਾ ਪ੍ਰਸੰਗ ਹੈ Supan Suneha. ਇੱਕ ਗੁਰਮੁਖ ਆਤਮਾ ਨੇ ਇੱਕ ਪੱਤਰ ਰਾਹੀਂ ਪਤਾ ਦਿੱਤਾ ਹੈ ਕਿ ਇੱਕ ਚੰਗੀ ਆਤਮਾ ਨੂੰ, ਜਿਸ ਉੱਪਰ ਗੁਰੂ ਪਰਮੇਸ਼ਵਰ ਦੀ ਅਤਿ ਮਿਹਰ ਹੈ, ਇੱਕ ਸੁਪਨਾ ਆਇਆ। ਸੁਪਨਾ ਕੀ ਹੈ? ਇਹ ਸੁਪਨਾ ਸੰਸਾਰਕ ਨਹੀਂ ਹੈ, ਗੈਬ ਦੇ ਮੰਡਲ ਦਾ ਹੈ। ਸੁਪਨਾ ਕੀ ਹੈ? ਇਹ ਸੁਪਨਾ ਸੰਸਾਰਕ ਨਹੀਂ ਹੈ, ਗੈਬ ਦੇ ਮੰਡਲ ਦਾ ਹੈ, ਅਣਦਿਸਦੇ ਦੇਸ਼ ਦਾ, ਆਲਮੇ ਅਰਵਾਹ ਦਾ, ਰੂਹਾਂ ਦੇ ਮੰਡਲ ਦਾ ਹੈ। ਸੁਪਨੇ ਵਿੱਚ ਕੀ ਸੀ? ਸ਼੍ਰੀ ਮਾਨਿਅਵਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿ ਰਹੇ ਹਨ, ਪਵਿੱਤਰ ਆਤਮਾ ਜੀ, ਨਾਮ ਜਪੋ। ਜੋ ਨਾਮ ਨਹੀਂ ਜਪਦੇ, ਮੈਂ ਦੇਖ ਰਿਹਾ ਹਾਂ ਕਿ ਬਹੁਤ ਹੀ ਦੁੱਖ ਪਾ ਰਹੇ ਹਨ। ਤੁਸੀਂ ਨਾਮ ਜਪੋ ਤੇ ਸਾਰਿਆਂ ਨੂੰ ਮੇਰਾ ਸੰਦੇਸ਼ ਦੇ ਦਿਓ, ਖਾਸ ਕਰਕੇ ਆਪਣੇ ਨੂੰ, ਕਿ ਨਾਮ ਜਪੋ, ਨਾਮ ਜਪੋ, ਨਾਮ ਜਪੋ। ਫਿਰ ਉਹਨਾਂ ਪੁੱਛਿਆ, ਬੀਬੀ ਮੇਰਾ ਸੁਨੇਹਾ ਪਹੁੰਚਾ ਦੇਸੇਂ? ਤਾਂ ਉਹਨਾਂ ਕਿਹਾ, ਜੀ ਜ਼ਰੂਰ ਦੇਸਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਵਿੱਚ ਕਈ ਜਗ੍ਹਾ ਤੇ ਸੁਪਨੇ ਲੈਣ ਦੀ ਤੜਫ ਹੈ, ਕਿਤੇ ਸੁਪਨੇ ਦੀ ਮੰਗ ਹੈ, ਆਓ ਸੁਭਾਗੀ ਨੀਂਦੜੀਏ ਮਤ ਸੋ ਦੇਖਾਂ ਸੋਏ। ਕਿਤੇ ਸੁਪਨੇ ਦਾ ਮਿਲਾਪ ਹੈ, ਸੁਣ ਸਖੀਏ ਮੇਰੀ ਨੀਂਦ ਭਲੀ, ਮੈਂ ਆਪਨੜਾ ਪਿਰ ਮਿਲਿਆ। ਕਿਤੇ ਸੁਪਨੇ ਦਾ ਵਿਛੋੜਾ ਹੈ, ਸੁਪਨੇ ਆਇਆ ਵੀ ਗਿਆ, ਮੈਂ ਜਲ ਭਰਿਆ ਰੋਏ। ਸੁਪਨਾ ਇੱਕ ਵਚਿੱਤਰ ਚੀਜ਼ ਹੈ। ਇਸ ਦਾ ਵਰਣਨ ਕਈ ਜਗ੍ਹਾ ਤੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਵੀ ਕੀਤਾ। ਬਾਬਾ ਨੌਧ ਸਿੰਘ ਮਹਾਕਾਵਿ ਰਾਣਾ ਸੂਰਤ ਸਿੰਘ ਵਿੱਚ ਆਪ ਨੇ ਸੁਪਨ ਦਰਸ਼ਨ ਕਰਵਾਏ ਹਨ। ਮਟਕ ਹੁਲਾਰੇ ਵਿੱਚ ਆਪ ਦੀ ਜ਼ਬਾਨ ਜ਼ਦ ਜੋ ਕਵਿਤਾ ਹੈ, ਉਸ ਵਿੱਚ ਵੀ ਆਪ ਨੇ ਇਹੀ ਅੰਕਿਤ ਕੀਤਾ ਹੈ। ਸੁਪਨੇ ਵਿੱਚ ਤੁਸੀਂ ਮਿਲੇ ਅਸਾਨੂੰ, ਅਸਾਂ ਧਾ ਗਲਵੱਕੜੀ ਪਾਈ। ਨਿਰਾ ਨੂਰ ਤੁਸੀਂ ਹੱਥ ਨਾ ਆਏ, ਸਾਡੀ ਕੰਬਦੀ ਰਹੀ ਕਲਾਈ। ਹਿੰਦੂ ਧਰਮ ਦੇ ਸ਼ਾਸਤਰਕਾਰਾਂ ਨੇ ਜਦੋਂ ਨੀਂਦ ਦਾ ਵਿਤਰੇਕ ਕੀਤਾ, ਤਦੋਂ ਉਹਨਾਂ ਨੇ ਨੀਂਦ ਨੂੰ ਚਾਰ ਹਿੱਸਿਆਂ ਵਿੱਚ ਵੰਡਿਆ: ਜਾਗਰਤ, ਸੁਪਨ, ਸੁਖੋਪਤੀ ਅਤੇ ਤੁਰੀਆ।
ਜਾਗਰਤ ਸੁਪਨ ਸੁਖੋਪਤ ਤੁਰੀਆ, ਆਤਮ ਭੂਪਤ ਕੀਏ ਪੁਰੀਆ। ਸ਼੍ਰੀ ਜਪਜੀ ਸਾਹਿਬ ਦੇ ਟੀਕੇ ਵਿੱਚ ਸ਼੍ਰੀਮਾਨ ਸੰਤ ਸੰਗਤ ਸਿੰਘ ਜੀ ਮਹਾਰਾਜ ਕਮਾਲੀਏ ਵਾਲਿਆਂ ਨੇ ਕਥਾ ਵਿੱਚ ਇਹੀ ਦੱਸਿਆ ਹੈ ਕਿ ਜਦੋਂ ਆਤਮਾ ਪੂਰੀ ਨਾਮੀ ਨਾੜੀ ਵਿੱਚ ਆਂਦੀ ਹੈ, ਤਦੋਂ ਨੀਂਦ ਦੀ ਸੁਪਨ ਅਵਸਥਾ ਆ ਜਾਂਦੀ ਹੈ। ਇਰਾਨੀ ਅਤੇ ਅਰਬੀ ਲੋਕਾਂ ਵਿੱਚ ਸੁਪਨਿਆਂ ਦੀ ਪੜਚੋਲ ਕੀਤੀ ਜਾਂਦੀ ਹੈ। ਇਸ ਸਾਇੰਸ ਦੇ ਕਈ ਲੋਕ ਮਾਹਿਰ ਹੁੰਦੇ ਸਨ। ਇਸ ਸਾਇੰਸ ਦੀਆਂ ਉਹਨਾਂ ਲੋਕਾਂ ਨੇ ਅਣਗਿਣਤ ਕਿਤਾਬਾਂ ਲਿਖੀਆਂ। ਉਹ ਲੋਕ ਖੁਆਬਾਂ ਦੀ ਤਦਬੀਰ ਕਰਦੇ ਹੁੰਦੇ ਸਨ। ਉਹਨਾਂ ਨੇ ਸੁਪਨ ਸੰਸਾਰ ਦੀਆਂ ਬਹੁਤ ਹੀ ਅਲੌਕਿਕ ਅਤੇ ਵਚਿੱਤਰ ਕਥਾਵਾਂ ਆਪਣੇ ਸਾਹਿਤ ਅੰਦਰ ਵਰਣਨ ਕੀਤੀਆਂ ਹਨ। ਯੂਰਪ ਅਤੇ ਅਮਰੀਕਾ ਦੇ ਲੋਕ ਵੀ ਇਸ ਸਾਇੰਸ ਵੱਲ ਖਾਸ ਧਿਆਨ ਦੇ ਰਹੇ ਹਨ। ਪਿੱਛੇ ਇੱਕ ਦੁਰਘਟਨਾ ਦਾ ਜ਼ਿਕਰ ਉਹਨਾਂ ਨੇ ਕੀਤਾ ਹੈ ਕਿ ਬਾਪ ਰਾਤ ਨੂੰ ਸੁਪਨਾ ਦੇਖ ਰਿਹਾ ਹੈ ਤੇ ਮੇਰਾ ਲੜਕਾ, ਜੋ ਲੋਹੇ ਦੇ ਇੱਕ ਵੱਡੇ ਕਾਰਖਾਨੇ ਵਿੱਚ ਕੰਮ ਕਰਦਾ ਹੈ, ਅਚਾਨਕ ਉਸ ਨੂੰ ਇੱਕ ਜ਼ਬਰਦਸਤ ਲੋਹੇ ਦਾ ਸਰੀਆ ਲੱਗਾ ਹੈ ਤੇ ਉਸ ਕਰਕੇ ਉਸ ਦੀ ਲੱਤ ਨਕਾਰੀ ਹੋ ਗਈ ਹੈ। ਇਸੇ ਹੀ ਦੁਰਘਟਨਾ ਦਾ ਉਸ ਨੂੰ ਟੈਲੀਫੋਨ ਆ ਗਿਆ। ਦੇਖਣ ਵਿੱਚ ਆਇਆ ਹੈ ਕਿ ਕਈ ਲੋਕਾਂ ਨੂੰ ਭਵਿੱਖ ਬਾਰੇ ਸੁਪਨੇ ਆਏ ਅਤੇ ਉਹ ਬਹੁਤ ਵਾਰੀ ਸੱਚੇ ਹੋਏ। ਦੇਖਣ ਵਿੱਚ ਆਇਆ ਹੈ ਕਿ ਕਈ ਲੋਕਾਂ ਨੂੰ ਭਵਿੱਖ ਬਾਰੇ ਸੁਪਨੇ ਆਏ ਅਤੇ ਉਹ ਬਹੁਤ ਵਾਰੀ ਸੱਚੇ ਹੋਏ। ਗੁਰਮੁਖ ਸ਼੍ਰੀਮਾਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਸ਼੍ਰੀ ਅੰਮ੍ਰਿਤਸਰ ਵਿੱਚ ਇਕੇਰਾਂ ਦੱਸਿਆ ਸੀ ਕਿ ਜਦੋਂ ਉਹਨਾਂ ਦੇ ਛੋਟੇ ਵੀਰ ਸਰਦਾਰ ਜੈਰਾਜ ਸਿੰਘ ਨੇ ਇਸ ਸੰਸਾਰ ਤੋਂ ਚੜ੍ਹਾਈ ਕੀਤੀ, ਤਦੋਂ ਲਾਹੌਰ ਤੋਂ ਇੱਕ ਦੰਪਤੀ ਹਮਦਰਦੀ ਕਰਨ ਲਈ ਉਹਨਾਂ ਪਾਸ ਆਏ। ਹੋਰ ਬਹੁਤ ਸਾਰੇ ਸੱਜਣ ਮਿੱਤਰ ਵੀ ਪਾਸ ਬੈਠੇ ਸਨ। ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਸਨ ਕਿ ਅਚਾਨਕ ਪਾਸ ਬੈਠੀ ਉਸ ਬੀਬੀ ਦੀ ਅੱਖ ਲੱਗ ਗਈ। ਉਸ ਨੇ ਉਸ ਸੁਪਨ ਨੀਂਦ ਵਿੱਚ ਵੀਰ ਜੈਰਾਜ ਸਿੰਘ ਜੀ ਨੂੰ ਇੱਕ ਚਿੱਟੇ ਸਫੈਦ ਹਾਥੀ ਤੇ ਤੱਕਿਆ। ਬਹੁਤ ਸਾਰੇ ਲੋਕਾਂ ਦਾ ਸਮੁਦਾਇ ਨਾਲ ਸੀ ਅਤੇ ਉਸ ਦੀ ਅਗਵਾਨੀ ਇੱਕ ਉੱਚੇ ਸੁੱਚੇ ਨੂਰਾਨੀ ਮਹਾਂਪੁਰਸ਼ ਕਰ ਰਹੇ ਸਨ। ਇਸ ਸਮੁਦਾਇ ਵਿੱਚ ਉਸ ਨੂਰਾਨੀ ਜਾਹੋ ਜਲਾਲ ਵਾਲੀ ਆਤਮਾ ਨੂੰ ਜਦ ਸੁਪਨ ਅਵਸਥਾ ਵਿੱਚ ਬੀਬੀ ਨੇ ਤੱਕਿਆ ਤਾਂ ਸਮੁਦਾਇ ਵਿੱਚ ਇੱਕ ਨੂੰ ਪੁੱਛਿਆ ਕਿ ਇਹ ਨੂਰਾਨੀ ਮੁਖੜੇ ਵਾਲੇ ਕੌਣ ਹਨ, ਤਾਂ ਉਸ ਨੇ ਉਹਨਾਂ ਦਾ ਪਵਿੱਤਰ ਨਾਮ ਦੱਸਿਆ।
ਥੋੜ੍ਹੇ ਸਮੇਂ ਬਾਅਦ ਸੁਪਨਾ ਖਤਮ ਹੋ ਗਿਆ, ਅੱਖਾਂ ਖੁੱਲ੍ਹ ਗਈਆਂ, ਬੀਬੀ ਪੂਰਨ ਜਾਗਰਤ ਅਵਸਥਾ ਵਿੱਚ ਆ ਗਈ ਅਤੇ ਭਾਈ ਸਾਹਿਬ ਜੀ ਨੂੰ ਕਹਿਣ ਲੱਗੀ ਕਿ ਮੈਂ ਹੁਣੇ ਹੀ ਵੀਰ ਜੈਰਾ ਸਿੰਘ ਜੀ ਨੂੰ ਮਿਲੀ ਹਾਂ। ਭਾਈ ਸਾਹਿਬ ਨੇ ਪੁੱਛਿਆ, ਉਹ ਕਿੱਦਾਂ? ਬੀਬੀ ਨੇ ਸਾਰਾ ਸੁਪਨਾ ਵਿਸਥਾਰ ਨਾਲ ਆਪ ਨੂੰ ਸੁਣਾਇਆ। ਭਾਈ ਸਾਹਿਬ ਨੇ ਪੁੱਛਿਆ ਕਿ ਜਿਹੜੇ ਨੂਰਾਨੀ ਮਹਾਂਪੁਰਖ ਉਹ ਸਮੁਦਾਇ ਦੀ ਅਗਵਾਨੀ ਕਰ ਰਹੇ ਸਨ ਤੇ ਤੁਸਾਂ ਉਹਨਾਂ ਦਾ ਨਾਮ ਪੁੱਛਿਆ ਸੀ, ਦੱਸੋ ਉਹ ਨਾਮ ਕੀ ਸੀ? ਤਾਂ ਬੀਬੀ ਨੇ ਝੱਟ ਉਸ ਮਹਾਂਪੁਰਖ ਦਾ ਨਾਮ ਜੋ ਸੁਪਨੇ ਵਿੱਚ ਪਤਾ ਲੱਗਾ ਸੀ ਦੱਸ ਦਿੱਤਾ। ਨਾਮ ਸੁਣ ਕੇ ਆਪ ਬੜੇ ਅਚੰਭਿਤ ਹੋਏ, ਕਿਉਂਕਿ ਉਸ ਸਤਪੁਰਸ਼ ਦਾ ਨਾਮ ਜਦੋਂ ਉਹ ਇਸ ਵਸਦੇ ਦਿਸਦੇ ਸੰਸਾਰ ਵਿੱਚ ਮਨੁੱਖੀ ਜਾਮੇ ਵਿੱਚ ਵਿਚਰਦੇ ਸਨ ਤਦੋਂ ਇੱਕ ਦੋ ਸੱਜਣਾਂ ਨੂੰ ਹੀ ਪਤਾ ਸੀ। ਕੁਝ ਚਿਰ ਬਾਅਦ ਦੁਬਾਰਾ ਨਾਮ ਪੁੱਛਿਆ, ਤਦੋਂ ਬੀਬੀ ਸੋਚਣ ਲੱਗ ਪਈ ਅਤੇ ਥੋੜ੍ਹੇ ਸਮੇਂ ਪਿੱਛੋਂ ਕਹਿਣ ਲੱਗੀ, ਮੈਨੂੰ ਹੁਣ ਨਾਮ ਬਿਲਕੁਲ ਭੁੱਲ ਗਿਆ ਹੈ। ਇਹ ਵਾਰਤਾ ਸੰਨ ਉੱਨੀ ਸੌ ਗਿਆਰਾਂ ਬਾਰਾਂ ਦੀ ਹੈ। ਸੱਠ ਸਾਲ ਤੋਂ ਮਗਰੋਂ ਉਪਰੋਕਤ ਸੁਪਨਾ ਫਿਰ ਉਸੇ ਹੀ ਚੰਗੀ ਆਤਮਾ ਨੂੰ ਆਇਆ ਹੈ। ਕੇਵਲ ਉਸ ਨੂੰ ਨਹੀਂ ਕਿਹਾ ਗਿਆ, ਬਲਕਿ ਹਰੇਕ ਗੁਰਸਿੱਖ ਨੂੰ ਸੁਨੇਹਾ ਭੇਜਿਆ ਹੈ ਕਿ ਨਾਮ ਜਪੋ, ਨਾਮ ਜਪੋ, ਕਿਉਂਕਿ ਨਾਮ ਤੋਂ ਬਿਨਾਂ ਅਗਲੇ ਲੋਕ ਵਿੱਚ ਬਹੁਤ ਹੀ ਦੁੱਖ ਅਤੇ ਕਲੇਸ਼ ਹਨ। ਪਿਆਰਿਓ, ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। ਇਸ ਤਰ੍ਹਾਂ ਦੇ ਕਈ ਦਿਲ ਖਿੱਚਵੇਂ ਪ੍ਰਸੰਗ ਅਸੀਂ ਪਹਿਲਾਂ ਪੜ੍ਹ ਚੁੱਕੇ ਹਾਂ। ਇਹਨਾਂ ਸਾਰੇ ਪ੍ਰਸੰਗਾਂ ਨੂੰ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਅਗਰ ਆਪ ਨੂੰ ਪ੍ਰਸੰਗ ਪਸੰਦ ਆਇਆ ਹੈ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਜ਼ਰੂਰ ਕਰ ਲਿਓ, ਤਾਂ ਜੋ ਇਹੋ ਜਿਹੇ ਗੁਰੂ ਪ੍ਰੇਮ ਵਿੱਚ ਰੰਗੇ ਹੋਏ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਰਸਿਕ ਵੈਰਾਗਨ ਚੈਨਲ ਵਿੱਚ ਮਹਾਂਪੁਰਖਾਂ ਦਾ ਜੀਵਨ, ਕਵਿਤਾਵਾਂ ਅਤੇ ਸਾਧ ਸੰਗਤ ਵਿੱਚ ਕੀਤੇ ਗਏ ਕੀਰਤਨ ਆਪ ਸੁਣ ਸਕਦੇ ਹੋ। ਜੀਵਨੀਆਂ, ਕਵਿਤਾਵਾਂ, ਗੁਰਬਾਣੀ ਵਿਚਾਰ, ਕੀਰਤਨ ਆਦਿ ਨੂੰ ਅਲੱਗ-ਅਲੱਗ ਗਰੁੱਪ ਵਿੱਚ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ, ਤਾਂ ਜੋ ਆਪ ਨੂੰ ਲੱਭਣ ਵਿੱਚ ਆਸਾਨੀ ਹੋਵੇ।